ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਇਨਸਾਨੀਅਤ ਹਾਲੇ ਜ਼ਿੰਦਾ ਹੈ, ਜਿਸ ਦੀ ਮਿਸਾਲ ਅੱਜ ਜਲੰਧਰ ਦੇ ਨਕੋਦਰ ਰੋਡ ਤੇ ਸਥਿਤ ਲਾਇਲਪੁਰ ਖਾਲਸਾ ਸਕੂਲ ਵਿੱਚ ਦੇਖਣ ਨੂੰ ਮਿਲੀ, ਜਿੱਥੇ ਦੁਪਹਿਰ ਸਮੇਂ ਐਕਟਿਵਾ ਤੇ ਜਾ ਰਹੇ ਬਜ਼ੁਰਗ ਨੂੰ ਟੱਕਰ ਮਾਰ ਦਿੱਤੀ ਗਈ ਤੇ ਐਕਟਿਵਾ ਤੇ ਰੱਖਿਆ ਸਾਰਾ ਸਮਾਨ ਡਿੱਗ ਗਿਆ। ਇਸ ਘਟਨਾ ਸਮੇਂ ਇੱਕ ਨੌਜਵਾਨ ਨੇ ਦੇਖਿਆ ਕਿ ਇੱਕ ਪ੍ਰਵਾਸੀ ਨੌਜਵਾਨ ਬਜ਼ੁਰਗ ਦਾ ਮੋਬਾਈਲ ਤੇ ਪਰਸ ਲੈ ਕੇ ਜਾ ਰਿਹਾ ਸੀ ਤੇ ਉਦੋਂ ਉਸ ਨੂੰ ਲੈ ਕੇ ਸਾਰਾ ਸਮਾਨ ਲੈ ਕੇ ਬਜ਼ੁਰਗ ਦੇ ਘਰ ਪਹੁੰਚਾ ਦਿੱਤਾ ਗਿਆ ਤੇ ਸਮਾਨ ਵੀ ਵਾਪਸ ਕਰ ਦਿੱਤਾ ਗਿਆ।
ਭਾਜੀ, ਆਪਣੇ ਨਕੋਦਰ ਚੌਂਕ ਤੋਂ ਜਦੋਂ ਆਪਾਂ ਜਾਈਦਾ ਨਾ ਰਵਿਦਾਸ ਚੌਂਕ ਵੱਲ ਨੂੰ, ਖਾਲਸਾ ਸਕੂਲ ਆਂਦਾ ਸੀ ਭਾਜੀ। ਖਾਲਸਾ ਸਕੂਲ ਤੇ ਲਾਗੇ ਡਿੱਗਿਆ ਸੀਗਾ। ਉੱਤੋਂ ਕੋਈ ਸਾਈਕਲ ਵਾਲਾ ਪ੍ਰਵਾਸੀ ਉਹ ਚੱਕਣ ਲੱਗਾ ਸੀਗਾ ਤੇ ਮੈਂ ਉਹ ਤੋਂ ਦਬਕਾ ਮਾਰ ਕੇ ਮੋਬਾਈਲ ਫੜਿਆ ਪਹਿਲਾਂ।
ਅੱਛਾ ਜੀ।
ਫਿਰ ਜਦ ਬੈਗ ਖੋਲ ਕੇ ਅੰਕਲ ਦਾ ਝੋਲਾ ਸੀਗਾ ਵਾਲਾ ਵਾਈਟ ਕਲਰ ਦਾ, ਇਹ ਫਿਰ ਦੇਖਿਆ ਤੇ ਇਹਦੇ ਵਿੱਚ ਪਰਸ ਨਿਕਲਿਆ। ਫਿਰ ਅੰਕਲ ਦੇ ਮੋਬਾਈਲ ਦੇ ਵਿੱਚੋਂ ਮੈਂ ਜਿੱਦਾਂ ਅੰਕਲ ਦੀ ਬੇਟੀ ਨੂੰ ਫੋਨ ਕੀਤਾ, ਜਿੱਦਾਂ ਅੰਕਲ ਦੇ ਫੋਨ ਦਾ ਲੋਕ ਖੁੱਲ੍ਹਾ ਸੀਗਾ, ਇਹਨਾਂ ਦੇ ਅੰਚਲ ਨਾਮ ਦਾ ਸੇਵ ਸੀਗਾ। ਮੈਂ ਦੀਦੀ ਨੂੰ ਫੋਨ ਕੀਤਾ, ਮੈਂ ਕਿਹਾ ਦੀਦੀ ਇੱਦਾਂ ਕਰਕੇ ਅੰਕਲ ਜੀ ਦਾ ਮੋਬਾਈਲ ਤੇ ਪਰਸ ਰਸਤੇ 'ਚ ਡਿੱਗ ਗਿਆ ਆ, ਇਹ ਮੈਨੂੰ ਮਿਲਿਆ, ਤੁਸੀਂ ਆ ਕੇ ਮੇਰੇ ਕੋਲੋਂ ਲੈ ਲਓ। ਤੇ ਦੀਦੀ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਅੱਧਾ ਪੌਣਾ ਘੰਟਾ ਇੱਥੇ ਹੀ, ਮੇਰੀ ਗੱਡੀ ਸਮਾਨ ਲੋਡ ਹੋ ਰਿਹਾ ਆ, ਮੈਂ ਡਰਾਈਵਰ ਆ। ਤੇ ਦੀਦੀ ਉਹਨਾਂ ਨੇ ਫਿਰ ਭਾਜੀ ਨੂੰ ਤੇ ਅੰਕਲ ਜੀ ਨੂੰ ਭੇਜਿਆ, ਫਿਰ ਮੈਂ ਉਹਨਾਂ ਨੂੰ ਹੈਂਡ ਓਵਰ ਕਰ ਦਿੱਤਾ ਜੀ।
ਅੱਛਾ, ਗੱਡੀ ਚਲਾਉਂਦੇ ਹੋ ਤੁਸੀਂ?
ਹਾਂਜੀ, ਮੈਂ ਗੱਡੀ ਚਲਾਉਂਦਾ ਭਾਜੀ। ਮੈਂ ਮੈਂ ਮਿੱਠਾਪੁਰ ਭਾਜੀ।
ਆ ਕਿੱਥੇ ਰਹਿਣ ਵਾਲੇ ਤੁਸੀਂ? ਤੇ ਤੁਹਾਨੂੰ ਕਿ- ਕੋਈ ਜਿਹੜਾ ਲਿਫਾਫਾ ਡਿੱਗਿਆ ਸੀ, ਕੋਈ ਚੱਕਣ ਵੀ ਲੱਗਾ ਸੀਗਾ?
ਹਾਂਜੀ, ਪ੍ਰਵਾਸੀ ਨੇ ਚੱਕਿਆ ਸੀ ਮੋਬਾਈਲ, ਉਹਦੇ ਹੱਥੋਂ ਫੜਿਆ, ਪਰਸ ਨੀਚੇ ਪਿਆ ਸੀਗਾ। ਮੈਂ ਜਦੋਂ ਬੈਗ 'ਚ ਲਿਫਾਫਾ ਦੇਖਿਆ ਤੇ ਵਿੱਚ ਪਰਸ ਸੀਗਾ।
ਅੱਛਾ ਜੀ।
ਤੇ ਮੈਂ ਪਰਸ ਵੀ ਚੱਕਿਆ ਤੇ ਫਿਰ ਉੱਥੇ ਤਿੰਨ ਚਾਰ ਬੰਦੇ ਖੜੇ ਸੀਗੇ। ਮੈਂ ਕਿਹਾ ਮੇਰੇ ਕੋਲ ਹੀ ਆ, ਸੇਫ ਆ। ਮੈਂ ਭਾਜੀ ਕੋਲ ਸਿੱਧਾ ਆ ਗਿਆ ਅੰਦਰ।
ਤੁਹਾਡੇ ਮਨ 'ਚ ਨਹੀਂ ਆਇਆ, ਅੱਜ ਕੱਲ੍ਹ ਲੋਕੀ ਜਦੋਂ ਕੋਈ ਦਸ ਰੁਪਏ ਜਾਂ ਪੰਜਾਹ ਰੁਪਏ ਲੱਭਣ ਚੁੱਪ ਕਰਕੇ ਜੇਬ 'ਚ ਪਾ ਲੈਂਦੇ ਆ, ਇੱਧਰ ਉੱਧਰ ਦੇਖ ਕੇ, ਤੁਹਾਡੇ ਮਨ 'ਚ ਨਹੀਂ ਆਇਆ ਕੋਈ?
ਭਾਜੀ, ਇਦਾਂ ਡਰਾਈਵਰ ਬੰਦੇ ਆ ਜੀ। ਇਹ ਮੇਰਾ ਤੁਹਾਨੂੰ ਦੱਸਿਆ, ਮੇਰਾ ਪੰਜਵਾਂ ਛੇਵਾਂ ਫੋਨ ਹੈ ਜੀ, ਮੈਂ ਵਾਪਸ ਕੀਤਾ।
ਜੀ।
ਹਾਂਜੀ, ਇਹ ਮੇਰਾ ਪੰਜਵਾਂ ਛੇਵਾਂ ਹੈ। ਇੱਕ ਵਾਰੀ ਵੀ ਚੋਰ ਮੇਰੇ ਸਾਹਮਣੇ ਫੋਨ ਕਿਸੇ ਦਾ ਖੋਹ ਕੇ ਦੌੜੇ ਸੀਗੇ ਦੋ ਬੰਦੇ, ਮੈਂ ਇਕੱਲਾ ਹੀ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਦਾ ਮੈਂ ਮੋਬਾਈਲ ਖੋਹ ਕੇ ਬੰਦਿਆਂ ਤੋਂ, ਨਾਲੇ ਉਹਨਾਂ ਦੀ ਜੁੱਤੀਆਂ ਮਾਰੀਆਂ, ਨਾਲ ਉਹਨਾਂ ਦਾ ਫੋਨ ਵਾਪਸ ਕਰਾਇਆ ਬੰਦੇ ਦਾ ਜੀ। ਉਹ ਬੰਦਾ ਬਿਹਾਰ ਦਾ ਸੀਗਾ। ਇੱਕ ਬੰਦਾ ਪ੍ਰਵਾਸੀ ਸੀਗਾ ਇੱਥੇ ਦਾ, ਯੂਪੀ ਦਾ, ਉਹ ਉੱਥੇ ਆਇਆ ਸੀਗਾ, ਆਪਣੇ ਚਰਚ ਆਇਆ, ਉਹਦਾ ਫੋਨ ਵਾਪਸ ਕੀਤਾ। ਇੱਕ ਧੀਣਾ ਦੇ ਬੰਦੇ ਦਾ ਫੋਨ ਵਾਪਸ ਕੀਤਾ ਜੀ। ਇਹ ਮੇਰਾ ਚੌਥਾ ਫੋਨ, ਪੰਜਵਾਂ ਫੋਨ ਹੈ ਜੀ।
ਪਰ ਅੱਜ ਕੱਲ੍ਹ ਮਾਹੌਲ ਇਹੋ ਜਿਹਾ ਹੈ ਨਹੀਂ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹ ਹੈ ਜੀ, ਬਸ ਆਪਣਾ ਇਮਾਨਦਾਰੀ ਨਾਲ ਆਪਣੇ ਚ ਕਰਮ ਕਰੋ, ਵਧੀਆ ਕਰਮ ਕਰੋ ਵੀ ਆਪਣੇ ਜਿਹੜੀ ਤੁਹਾਡੀ ਵੀ ਵਾਹ ਵਾਹ ਹੋਵੇ ਤੇ ਦੂਜਿਆਂ ਦੀ ਵੀ ਹੋਵੇ। ਠੀਕ ਹੈ।
ਤੁਹਾਨੂੰ ਕੀ ਲੱਗਦਾ ਚੰਗੇ ਕਰਮਾਂ ਦਾ ਫਲ ਮਿਲਦਾ?
ਮਿਲਦਾ ਹੈ ਜੀ। ਅੰਕਲ ਨੇ ਚੰਗੇ ਕਰਮ ਕੀਤੇ, ਅੰਕਲ ਨੂੰ ਚੰਗੇ ਕਰਮਾਂ ਦਾ ਫਲ ਮਿਲ ਗਿਆ ਜੀ। ਹੁਣ ਇਹਨਾਂ ਦਾ ਮੈਂ ਫੋਨ ਤੇ ਮੋ- ਪੈਸੇ ਵਾਪਸ ਕਰ ਦਿੱਤੇ, ਹੁਣ ਮੈਨੂੰ ਵੀ ਸ਼ਾਇਦ ਉਹਦਾ ਫਲ ਮਿਲ ਜਾਵੇ ਜੀ।
ਜੇ ਮੇਰੀ ਹੱਥ ਦੀ ਕਮਾਈ ਤਾਂ ਮਿਲੀ ਹੈ, ਕੁਛ ਵੀ ਨਾ ਮਿਲਦਾ ਪਵਾਂ ਜੇ ਮੇਰੇ ਹੱਥ ਦੀ ਕਮਰਾ ਸ਼ਰਮਾ ਹੈ।
ਠੀਕ ਨਹੀਂ? ਹਾਂ।
ਹੁਣ ਜੀ ਕੀ ਗੱਲ ਹੋਈ ਹੈ, ਕਿੰਨੇ ਵਜੇ ਹੋਈ ਹੈ?
ਅੱਛਾ ਜੀ।
ਮੈਂ ਇੱਥੋਂ ਜਾ ਰਿਹਾ ਸੀਗਾ, ਟਾਈਮ ਤਾਂ ਮੈਂ ਨੋਟ ਨਹੀਂ ਕੀਤਾ, ਤਿੰਨ ਵਜੇ ਦੇ ਕਰੀਬ ਕਰੀਬ ਹੋ, ਤਿੰਨ ਤੋਂ ਉੱਪਰ ਹੀ ਹੋਵੇ, ਦਸ ਪੰਦਰਾਂ ਵੀਹ ਮਿੰਟ। ਤੇ ਪਿੱਛੋਂ ਕਾਰ ਆਈ ਆ, ਉਹਨੇ ਇੱਦਾਂ ਮੇਰੇ ਨਾਲ ਘੜੀਸ ਦਿੱਤੀ ਕਾਰ।
ਅੱਛਾ ਜੀ।
ਮੇਰਾ ਇੱਥੇ ਮੂਹਰੇ ਹੁੱਕ ਦੇ ਵਿੱਚ ਲਟਕਾ ਸੀ ਆ ਥੈਲਾ, ਮੈਨੂੰ ਨਹੀਂ ਪਤਾ ਕਿੱਦਾਂ ਉਹ ਹੁੱਕ ਚੋਂ ਨਿਕਲ ਗਿਆ, ਨਹੀਂ ਨਿਕਲਿਆ। ਮੈਂ ਘਬਰਾ ਕੇ ਕਿ ਮੇਰੇ ਆਹ ਰਗੜਾਂ ਵੀ ਲੱਗੀਆਂ ਆ, ਤੇ ਮੈਂ ਅੱਗੇ ਜਾ ਕੇ ਦੇਖਿਆ, ਫਿਰ ਮੈਨੂੰ ਨੰਬਰ ਤਾਂ ਯਾਦ ਨਹੀਂ ਸੀ ਮੇਰਾ ਫੋਨ ਦਾ, ਕਿਤੇ ਵੀ ਨਹੀਂ ਸੀ ਕਰ ਸਕਦਾ। ਮੈਂ ਕਿਹਾ ਮੈਂ ਘਰ ਜਾ ਕੇ ਫੋਨ ਕਰੂੰਗਾ। ਘਰ ਗਿਆ ਤੇ ਮੇਰੇ ਜਾਣ ਤੋਂ ਪਹਿਲਾਂ ਇਹਨਾਂ ਨੇ ਫੋਨ ਕਰ ਦਿੱਤਾ ਸੀ, ਬੇਟੀਆਂ ਘਬਰਾਈਆਂ ਬਹੁਤ ਸੀਗੀਆਂ।
ਮੋਬਾਈਲ ਦਾ ਲੋਕ ਖੁੱਲ੍ਹਾ ਹੀ ਸੀਗਾ ਇਹਨਾਂ ਦਾ।
ਕਿਉਂ ਮੈਂ ਇਧਰੋਂ ਭਰਾ ਦੇ ਘਰੋਂ ਚੱਲਣ ਲੱਗਿਆ, ਫੋਨ ਕਰਤੇ ਮੈਂ ਆਉਣ ਲੱਗਾ ਆ, ਉਹ ਉਹ ਏਡੀ ਦੇ ਹਾਲੇ ਤੱਕ ਪਹੁੰਚੇ ਨਹੀਂ, ਕੀ ਗੱਲ ਹੋ ਗਈ?
ਅੱਛਾ, ਲੋਕ ਖੁੱਲਾ।
ਤੇ ਗੱਲ ਫਿਰ ਮੈਂ ਰਾਹ ਦੇ ਕੇ ਇੱਦਾਂ ਜ਼ਿਆਦਾ ਡਿੱਗਣ ਤੋਂ ਬਚ ਗਿਆ, ਇੰਨਾ ਵੀ ਮੈਨੂੰ ਨਹੀਂ ਸੀ ਪਤਾ, ਬਹੁਤ ਨਹੀਂ ਲੱਗੀ। ਤੇ ਮੈਨੂੰ ਹੁਣ ਇਹਨਾਂ ਜਾਂਦਿਆਂ ਨੂੰ ਫੋਨ ਗਿਆ ਸੀਗਾ, ਫਿਰ ਚਲੋ ਮਹਾਰਾਜ ਦੀ ਕਿਰਪਾ ਨਾਲ ਆਏ ਆ, ਮਿਲ ਗਏ ਸੱਜਣ ਪੁਰਸ਼। ਨਹੀਂ ਅੱਜ ਕੱਲ੍ਹ ਕੋਈ ਨਹੀਂ ਇੱਦਾਂ ਦਿੰਦਾ।
ਕੀ ਕੀ?
ਜਲੰਧਰ ਨਗਰ ਨਿਗਮ ਯੂਨੀਅਨ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਕੋਲ ਗੁਹਾਰ ਲਗਾਈ ਜਾ ਰਹੀ ਸੀ ਤੇ ਅੱਜ ਇਹਨਾਂ ਮੁੱਦਿਆਂ ਨੂੰ ਲੈ ਕੇ ਲੰਬੀ ਮੀਟਿੰਗ ਚੱਲੀ, ਜਿੱਥੇ ਅਧਿਕਾਰੀਆਂ ਨੇ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਨਿਰਦੇਸ਼ ਵੀ ਜਾਰੀ ਕਰ ਦਿੱਤੇ ਹਨ।
ਜਿਹੜੀ ਮੀਟਿੰਗ ਹੈ, ਜਲੰਧਰ ਖੇਤਰ ਦੇ ਸਾਰੀਆਂ ਤਮਾਮ ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੇ ਮੁਲਾਜ਼ਮਾਂ ਦੀਆਂ ਮੁਸ਼ਕਲਾਤਾਂ ਨੂੰ ਸੁਣਨ ਲਈ ਪੰਜਾਬ ਰਾਜ ਸਫਾਈ ਕਰਮਚਾਰੀ ਕਮਿਸ਼ਨ ਦੇ ਤੌਰ ਦੇ ਉੱਤੇ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਡੇ ਨਾਲ ਸਾਡੇ ਏਡੀਸੀ ਸਾਹਿਬ ਜਸਵੀਰ ਸਿੰਘ ਜੀ ਔਰ ਏਸੀਪੀ ਹੈੱਡਕੁਆਟਰ ਮਨਮੋਹਨ ਸਿੰਘ ਜੀ ਔਰ ਹੋਰ ਈਓ ਸਹਿਬਾਨ ਔਰ ਦਰਜਾ ਬਦਰਜਾ ਸਾਰੇ ਆਫੀਸਰ ਸਹਿਬਾਨ, ਜਥੇਬੰਦੀਆਂ ਦੇ ਆਗੂ ਔਰ ਮੁਲਾਜ਼ਮ ਸਾਥੀਆਂ ਨੇ ਆਪਣੀਆਂ ਦੁਸ਼ਵਾਰੀਆਂ, ਜੋ ਮੁਸ਼ਕਲਾਤਾਂ ਜਾਂ ਉਹਨਾਂ ਦੇ ਹੱਕ ਜਾਂ ਰਾਈਟਸ ਉਹਨਾਂ ਨੂੰ ਨਹੀਂ ਸੀ ਮਿਲਦੇ, ਉਹਨਾਂ ਨੂੰ ਲੈ ਕੇ ਮੀਟਿੰਗ ਰੱਖੀ ਗਈ ਸੀ। ਤੇ ਬੜੀ ਵਿਸਤਾਰ 'ਚ ਲੰਬੀ ਮੀਟਿੰਗ ਇਹ ਚੱਲੀ ਹੈ ਤੇ ਮੌਕੇ ਤੇ ਹੀ ਅਧਿਕਾਰੀਆਂ ਨੂੰ ਨਿਰਦੇਸ਼ਿਤ ਕਰ ਦਿੱਤਾ ਗਿਆ ਕਿ ਜਿਹੜੀਆਂ ਜਿਹੜੀਆਂ ਤਕਲੀਫਾਂ ਜਾਂ ਜਿਹੜੇ ਜਿਹੜੇ ਇਹਨਾਂ ਦੇ ਰਾਈਟਸ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦੀ ਟਾਈਮ ਬਾਉਂਡ ਤਰੀਕੇ ਦੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਵੇ ਔਰ ਅਗਾਂਹ ਤੋਂ ਵੀ ਜਿਹੜੀ ਪੰਜਾਬ ਸਰਕਾਰ ਦੇ ਲੈਵਲ ਤੇ ਕਰਨ ਵਾਲੀ ਗੱਲ ਹੈਗੀ ਆ, ਉਹਨਾਂ ਨੂੰ ਅਸੀਂ ਪੰਜਾਬ ਸਰਕਾਰ ਦੇ ਪਲੇਟਫਾਰਮ ਤੇ ਗੱਲ ਕਰਾਂਗੇ। ਜਿਹੜੀਆਂ ਮੁੱਖ ਮੰਗਾਂ ਸੀਗੀਆਂ, ਕਿਸੇ ਦੇ ਤੇਲ ਸਾਬਣ ਵਰਦੀਆਂ ਦੇ ਪੈਸੇ ਸੀਗੇ ਜਿਹੜੀਆਂ ਛੋਟੀਆਂ ਛੋਟੀਆਂ ਸੀਗੀਆਂ ਔਰ ਕਈਆਂ ਦੀ ਤਨਖਾਹ ਨਹੀਂ ਸੀਗੀ ਜਿਹੜੀ ਮਿਲੀ ਹੋਈ ਹੈਗੀ, ਔਰ ਸਭ ਤੋਂ ਵੱਧ ਜਿਹੜੀ ਉੱਭਰ ਕੇ ਜਿਹੜੀ ਚੀਜ਼ ਆਈ ਆ ਵੀ ਠੇਕੇਦਾਰੀ ਤਹਿਤ ਜਿਹੜਾ ਇਹਨਾਂ ਦਾ ਸ਼ੋਸ਼ਣ ਹੋ ਰਿਹਾ, ਉਹਨੂੰ ਕਿਸੇ ਹੱਦ ਤੱਕ ਸਰਕਾਰ ਦੇ ਪਲੇਟਫਾਰਮ ਤੇ ਲਿਜਾ ਕੇ ਉਹਨੂੰ ਅਸੀਂ ਸੋਲਵ ਕਰਵਾ ਸਕੀਏ ਤੇ ਉਹਦੇ ਤੇ ਲੰਬੀ ਇੱਕ ਚਰਚਾ ਹੋਈ ਆ। ਤੇ ਅਸੀਂ ਆਸਵੰਦ ਹੈ ਕਿ ਪੰਜਾਬ ਸਰਕਾਰ ਇਹਨਾਂ ਕਰਮਚਾਰੀਆਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੰਗੇ ਜਿਹੜੇ ਫੈਸਲੇ ਲਏਗੀ।
ਲੁਧਿਆਣਾ ਦੇ ਦੁਗਰੀ ਰੋਡ ਤੇ ਇੱਕ ਬਜ਼ੁਰਗ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਸੂਤਰਾਂ ਮੁਤਾਬਿਕ ਇਹ ਬਜ਼ੁਰਗ ਦੇ ਮਗਰ ਇੱਕ ਕਾਰ ਸਵਾਰ ਆ ਰਹੇ ਸਨ ਤੇ ਪਹਿਲਾਂ ਟੱਕਰ ਮਾਰੀ ਗਈ ਤੇ ਫਿਰ ਬਜ਼ੁਰਗ ਸਰਦਾਰ ਤੇ ਤਲਵਾਰਾਂ ਨਾਲ ਕਈ ਵਾਰ ਕੀਤੇ ਗਏ, ਜਿਸ ਨਾਲ ਉਸ ਦੀ ਮੌਤ ਹੋ ਗਈ। ਪੁਲਿਸ ਮੁਤਾਬਿਕ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ।
ਸੋ ਬਿਲਕੁਲ ਇੱਥੇ ਪੁਲਿਸ ਮੌਜੂਦ ਹੈ, ਸਾਡੇ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਮਾਮਲਾ ਹੈ ਪੂਰਾ ਦੱਸੋਗੇ? ਕੀ ਹੈ, ਕੀ ਮਾਮਲਾ ਦੱਸੋਗੇ ਵੀ? ਜੀ, ਹਾਲੇ ਕੁਝ ਪਤਾ ਨਹੀਂ ਲੱਗਿਆ ਜੀ। ਸੋ ਇਹਨਾਂ ਨੂੰ ਹਾਲੇ ਨਹੀਂ ਪਤਾ ਕੁਝ ਵੀ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਿਹੜੇ ਅਗਿਆਤ ਵਿਅਕਤੀ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਨੇ ਗੱਡੀ ਰੋਕ ਕੇ ਜਿਹੜਾ ਕੀ ਹੈ ਗੱਡੀ ਦੇ ਵਿੱਚ ਗੱਡੀ ਮਾਰੀ ਆ, ਫਿਰ ਜਿਹੜਾ ਕੀ ਹੈ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੋ ਬਿਲਕੁਲ ਬਾਕੀ ਇੱਥੇ ਦੇਖਣਾ ਹੋਏਗਾ, ਮੌਕੇ ਤੇ ਅਫਸਰ ਜਿਹੜੇ ਪਹੁੰਚ ਰਹੇ ਨੇ, ਪੂਰੀ ਅ, ਦੇਖਿਆ ਜਾਵੇਗਾ ਇਸ ਅ, ਕਿਉਂਕਿ ਇੱਥੇ ਆਸ-ਪਾਸ ਦੇਖਿਆ ਜਾਵੇ ਤਾਂ ਸੀਸੀਟੀਵੀ ਤਾਂ ਨਜ਼ਰ ਨਹੀਂ ਆ ਰਹੀ ਕਿਤੇ ਵੀ। ਤਾਂ ਜੋ ਇੱਥੇ ਅ, ਭਗਤ ਸਿੰਘ ਕਲੋਨੀ, ਧਾਂਦਰਾ ਰੋਡ ਦੇ ਭਗਤ ਸਿੰਘ ਕਲੋਨੀ ਦੇ ਬਾਹਰ ਜਿਹੜੀ ਇਹ ਰੋਡ ਹੈ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਤਾਂ ਗੱਡੀ ਦੇ ਵਿੱਚ ਜਿਹੜਾ ਕੀ ਹੈ ਇੱਕ ਹੀ ਬੰਦਾ ਸੀਗਾ ਤੇ ਉਹਨੂੰ ਹੀ ਜਿਹੜਾ ਕੀ ਹੈ ਔਰ ਜਿਹੜੇ ਨੌਜ ਜੋ ਵੀ ਹੈਗਾ ਵਾ ਵਿਅਕਤੀ, ਅਣਪਛਾਤੇ ਵਿਅਕਤੀ ਸੀਗੇ, ਹਾਲਾਂ ਇਸ ਦੀ ਅ, ਪੁਸ਼ਟੀ ਨਹੀਂ ਹੋਈ ਆ। ਸੋ ਜੋ ਵੀ ਹੋਏਗਾ ਤੁਹਾਡੇ ਤੱਕ ਪਹੁੰਚਾਵਾਂਗੇ। ਬਾਕੀ ਇੱਥੇ ਅਫਸਰ ਪਹੁੰਚ ਰਹੇ ਨੇ, ਪੁਲਿਸ ਪ੍ਰਸ਼ਾਸਨ ਦੇ ਜਿਹੜੇ ਸੋ ਬਿਲਕੁਲ ਬਾਈਪਾਸ ਰੋਡ ਦੇ ਉੱਪਰ ਹੀ ਜਿਹੜੀ ਇਹ ਘਟਨਾ ਨੂੰ ਅ, ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਬਾਕੀ ਇੱਥੇ ਪੁਲਿਸ ਪਹੁੰਚੀ ਹੈ ਤੇ ਬਾਕੀ ਦੇਖੋ ਕੀ ਹੁੰਦਾ ਇੱਥੇ। ਹਾਲੇ ਅਫਸਰ ਜਿਹੜੇ ਨੇ ਪਹੁੰਚ ਰਹੇ ਨੇ। ਬਾਕੀ ਮੌਕੇ ਦੀ ਜਿਹੜੀ ਕੀ ਹੈ ਸਾਰੀ ਇਨਵੈਸਟੀਗੇਸ਼ਨ ਪੁਲਿਸ ਅਫਸਰਾਂ ਵੱਲੋਂ ਕੀਤੀ ਜਾਵੇਗੀ।
ਜੇਲ੍ਹ ਵਿੱਚ ਕੈਦੀਆਂ ਨੂੰ ਬੁਰੀ ਤਰ੍ਹਾਂ ਤਸੀਹੇ ਦਿੱਤੇ ਜਾ ਰਹੇ ਹਨ ਤੇ ਕੁੱਟਿਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਜੇਲ੍ਹ ਵਿੱਚ ਨਸ਼ੇ ਖੁੱਲ੍ਹੇਆਮ ਵਿਕਦੇ ਹਨ। ਇਹ ਸਭ ਜੇਲ੍ਹ ਅਧਿਕਾਰੀਆਂ ਦੀ ਨੱਕ ਹੇਠ ਹੋ ਰਿਹਾ ਹੈ। ਇਹ ਗੱਲ ਮੋਹਾਲੀ ਦੇ ਵਕੀਲ ਪੀ ਐਸ ਵਾਲੀਆ ਨੇ ਕੀਤੀ। ਐਡਵੋਕੇਟ ਵਾਲੀਆ ਨੇ ਕਿਹਾ ਕਿ ਬਠਿੰਡਾ ਜੇਲ੍ਹ ਵਿੱਚ ਹਰ ਤਰ੍ਹਾਂ ਦੀ ਗੈਰ ਕਾਨੂੰਨੀ ਗਤੀਵਿਧੀਆਂ ਹੋ ਰਹੀਆਂ ਹਨ ਤੇ ਜੇਲ੍ਹ ਅਧਿਕਾਰੀ ਰਿਸ਼ਵਤ ਲੈ ਕੇ ਅੰਦਰੋਂ ਹਰ ਤਰ੍ਹਾਂ ਦਾ ਕੰਮ ਕਰਵਾ ਰਹੇ ਹਨ, ਜਦੋਂ ਕਿ ਜੇਲ੍ਹ ਵਿੱਚ ਵਿਚਾਰ ਅਧੀਨ ਕੈਦੀਆਂ ਨੂੰ ਕੁੱਟਿਆ ਵੀ ਜਾਂਦਾ ਹੈ ਤੇ ਨਸ਼ੇ ਖੁੱਲ੍ਹੇਆਮ ਵਿਕ ਰਹੇ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਚਾਰ ਵਾਰ ਪ੍ਰਤੀਨਿਧਤਾ ਦਾਇਰ ਕੀਤੀ ਹੈ, ਪਰ ਸਰਕਾਰੀ ਵਕੀਲ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਗਲੀ ਮੁਹੱਲਾ ਕ੍ਰਿਕਟ ਲੀਗ G M C L ਨੇ ਅੱਜ ਚੰਡੀਗੜ੍ਹ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਸ਼ੁਰੂ ਕੀਤੀ। ਦਿੱਲੀ ਅਤੇ ਮੁੰਬਈ ਵਿੱਚ ਸਫਲ ਸਮਾਗਮਾਂ ਤੋਂ ਬਾਅਦ ਜਿੱਥੇ G M C L ਨੇ ਮਹਾਰਾਸ਼ਟਰ ਪੁਲਿਸ ਨਾਲ ਨਸ਼ਾ ਮੁਕਤੀ ਅਭਿਆਨ ਵਿੱਚ ਹਿੱਸਾ ਲਿਆ, ਤੇ ਹੁਣ ਪੰਜਾਬ ਵਿੱਚ ਵੀ ਕ੍ਰਿਕਟ ਰਾਹੀਂ ਸਮਾਜਿਕ ਤਬਦੀਲੀ ਲਿਆਉਣ ਦੀ ਯੋਜਨਾ ਅੱਗੇ ਰੱਖੀ ਗਈ ਹੈ। ਇਸ ਮੌਕੇ G M C L ਨੇ G M C L sarpanch trophy ਦਾ ਐਲਾਨ ਵੀ ਕੀਤਾ, ਜਿਸ ਦਾ ਆਯੋਜਨ ਪੇਂਡੂ ਪੰਜਾਬ ਨੂੰ ਇਕਜੁੱਟ ਕਰਨ ਤੇ ਪਿੰਡਾਂ ਦੀ ਲੀਡਰਸ਼ਿਪ ਨੂੰ ਸਨਮਾਨਿਤ ਕਰਨ ਦੇ ਮੰਤਵ ਨਾਲ ਕੀਤਾ ਜਾਵੇਗਾ। ਇਸ ਮੌਕੇ ਪ੍ਰੈਸ ਕਾਨਫਰੰਸ ਵਿੱਚ ਬਾਬਾ ਇੰਦਰਪ੍ਰੀਤ ਸਿੰਘ, ਅਧਿਆਤਮਿਕ ਮੁਖੀ ਸਤਕਰਮਿਕ ਮਿਸ਼ਨ, ਅਮਨ ਬੰਦਵੀ, ਡਾਇਰੈਕਟਰ ਗਲੋਬਲ ਮਿਡਾਸ ਕੈਪੀਟਲ ਅਤੇ ਸਾਡਾ ਖਿੜਦਾ ਪੰਜਾਬ ਹਰਮੀਤ ਸਿੰਘ, ਡਾਇਰੈਕਟਰ ਖਿਡਾਰੀ ਵਿਕਾਸ ਤੇ ਮਨੋਵਿਗਿਆਨ ਵਿਭਾਗ ਅਤੇ ਰਮਨ ਗਾਂਧੀ, ਸੀਈਓ G M C L ਸ਼ਾਮਿਲ ਹੋਏ।
ਗਲੀ ਮੁਹੱਲਾ cricket league. So as you rightly understood, ਜਿਹੜਾ ਗਲੀ ਮੁਹੱਲੇ ਲੈਵਲ ਤੇ ਕ੍ਰਿਕਟ ਖੇਡਿਆ ਜਾਂਦਾ ਹੈ, ਉਹ ਅਸੀਂ ਇੱਕ ਨੈਸ਼ਨਲ ਪਲੇਟਫਾਰਮ ਤੇ ਲੈ ਕੇ ਆਉਂਦੇ ਪਏ ਹਾਂ। ਕਿਉਂ? Because ਅਸੀਂ ਇਹਨੂੰ ਅ, ਜਿਹੜੇ ਡਰੱਗ ਔਰ ਐਡਿਕਸ਼ਨ ਹੈਗੀ ਹੈ, ਉਹਨੂੰ ਅਪਰੂਟ ਕਰਨਾ ਚਾਹੁੰਦੇ ਹਾਂ ਔਰ ਜਿਹੜੇ ਅਸੀਂ ਯੂਥ ਔਰ ਸਾਰੇ ਬੱਚਿਆਂ ਨੂੰ ਅਸੀਂ ਇੱਕ ਫੋਕਸ ਸ਼ਿਫਟ ਕਰਨਾ ਚਾਹੁੰਦੇ ਹਾਂ ਡਰੱਗਸ ਟੂ ਸਪੋਰਟਸ। ਤੇ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਅ, ਬੱਚੇ ਔਰ ਯੂਥ ਜਿਹੜਾ ਹੈਗਾ, ਚਾਹੇ ਉਹ ਪੰਦਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ, ਇਸ ਪਾਰਟੀ ਇਹਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਨੇ। ਔਰ ਇਹਦਾ ਸਾਡਾ ਜਿਹੜਾ ਨੇਸ਼ਨਸ ਹੈਲਥ ਬਿਲਡਿੰਗ ਦਾ ਪ੍ਰੋਗਰਾਮ ਹੈ, ਉਹਦੇ ਨਾਲ ਅਲਾਈਨ ਹੋਏਗਾ। ਇਸ ਤੋਂ ਬਾਅਦ ਉਹਨਾਂ ਦੀ ਮੈਂਟਲ ਵੈਲਬੀਇੰਗ ਤੇ ਕੰਮ ਕੀਤਾ ਜਾ ਰਿਹਾ ਹੈਗਾ, ਉਹਨਾਂ ਦੇ ਟੈਲੈਂਟ ਹੰਟ ਦਾ ਕੰਮ ਕੀਤਾ ਜਾ ਰਿਹਾ, because ਜਿਹੜੇ ਇਹਦੇ 'ਚ ਟੀਮਾਂ ਜਿੱਤਣਗੀਆਂ, ਉਹਨਾਂ ਨੂੰ ਅਸੀਂ ਇੱਕ ਫਾਰਮਲ ਟ੍ਰੇਨਿੰਗ ਦਿਆਂਗੇ ਪੂਰੇ ਸਾਲ ਵਾਸਤੇ ਵੀ ਵਿਦਆਊਟ ਐਨੀ ਕਾਸਟ। ਜਿਹੜੇ ਬੱਚੇ ਅਫੋਰਡ ਵੀ ਨਹੀਂ ਕਰ ਸਕਦੇ, ਉਹਨਾਂ ਨੂੰ ਅਸੀਂ ਇੱਕ ਨੈਸ਼ਨਲ ਲੈਵਲ ਤੱਕ ਲਿਜਾਣਾ ਚਾਹੁੰਦੇ ਹਾਂ। ਪਲੱਸ ਜਿੰਨੇ ਪਲੇਅਰਸ ਆਉਣਗੇ ਵਿੱਚ, ਜਿਹੜੇ ਆਪਣਾ ਮੈਟਲ ਪ੍ਰੂਵ ਕਰਨਗੇ, ਉਹਨਾਂ ਨੂੰ ਵੀ ਅਸੀਂ ਇੱਕ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ ਵਿਦ ਟ੍ਰੇਨਿੰਗ। ਹਾਂਜੀ, ਇਹ ਲਾਂਚ ਪ੍ਰੋਗਰਾਮ ਹੈ ਪ- ਪੰਜਾਬ ਵਾਸਤੇ, ਪੈਨ ਇੰਡੀਆ ਰਹੇਗਾ। ਅਸੀਂ ਆਲਰੇਡੀ ਅੱਠ ਸਟੇ ਨੌਂ ਸਟੇਟਸ ਵਿੱਚ ਇਹਨੂੰ ਡਿਕਲੇਅਰ ਕਰ ਦਿੱਤਾ ਹੈਗਾ, ਜਿਹਦੇ ਵਿੱਚ ਦਿੱਲੀ ਤੋਂ ਸ਼ੁਰੂ ਕਰਕੇ ਅਸੀਂ ਮਹਾਰਾਸ਼ਟਰ ਗਏ ਹਾਂ। ਮਹਾਰਾਸ਼ਟਰ 'ਚ ਸਾਨੂੰ ਇੰਨਾ ਅੱਛਾ ਰਿਸਪੌਂਸ ਮਿਲਿਆ ਹੈਗਾ ਕਿ ਉੱਥੇ ਜਿਹੜੇ ਪੁਲਿਸ ਡਿਪਾਰਟਮੈਂਟ ਹੈਗਾ ਬੰਬੇ ਪੁਲਿਸ ਦਾ, ਉਹਨਾਂ ਨੇ ਸਾਡੇ ਨਾਲ ਪਾਰਟਨਰਸ਼ਿਪ ਕੀਤੀ ਹੈ। ਉਹਨਾਂ ਦਾ ਇਨੋਗਰਲ ਇਨੋਗਰਲ ਮੈਚ ਵੀ ਸ਼ੁਰੂ ਹੋ ਗਿਆ ਹੈਗਾ ਔਰ।
ਔਰ ਸਾਡਾ ਹੈਗਾ, ਹਾਂ, ਹਿਮਾਚਲ ਹੈਗਾ, ਉੱਤਰਾਖੰਡ ਹੈਗਾ, ਯੂਪੀ, ਬਿਹਾਰ, ਫਿਰ ਸਾਡਾ ਮੱਧ ਪ੍ਰਦੇਸ਼ ਆਏਗਾ, ਰਾਜਸਥਾਨ ਆਏਗਾ। Punjab, ਪੂਰਾ Punjab ਲਿਆਵਾਂਗੇ ਅਸੀਂ, ਪੂਰਾ ਪੂਰਾ, ਬਿਲਕੁਲ ਬਿਲਕੁਲ।
ਕਿੰਨੇ ਬੱਚੇ ਸਿਲੈਕਟ ਕਰਨੇ ਆ ਪਰ ਸਟੇਟ?
ਅਸੀਂ ਸਿਲੈਕਸ਼ਨ ਕ੍ਰਾਈਟੇਰੀਆ ਇੱਦਾਂ ਨਹੀਂ ਰੱਖਿਆ, ਇਹਦੇ ਵਿੱਚ ਜਿੰਨੇ ਜਿੰਨੇ ਮਰਜ਼ੀ ਪਲੇਅਰਸ ਜਾਂ ਟੀਮਸ ਆ ਸਕਦੀਆਂ ਹੈਗੀਆਂ। ਅਸੀਂ ਐਕਸਪੈਕਟ ਕਰਦੇ ਪਏ ਹਾਂ ਕਿ ਅਰਾਊਂਡ ਪੰਜ ਸੌ ਤੋਂ ਛੇ ਸੌ ਟੀਮਸ 'ਤੇ ਅਸੀਂ ਹੁਣੇ ਐਕਸਪੈਕਟ ਕਰਦੇ ਪਏ ਹਾਂ, ਜਿਹਦੇ ਵਿੱਚ ਗਿਆਰਾਂ ਪਲੇਅਰ ਹੋਣਗੇ ਅਤੇ ਜਿਹਦਾ ਕੰਬੀਨੇਸ਼ਨ ਹੋਏਗਾ ਅੱਠ ਪਲੇਅਰਸ ਪਲੱਸ ਤਿੰਨ ਸਬਸਟੀਟਿਊਟ ਦਾ, ਇਹ ਸੌ ਗਿਆਰਾਂ ਪਲੇਅਰ ਬਣਦੇ ਅਤੇ
NABHA POLICE ਵੱਲੋਂ ਇੱਕ ਵੱਡੇ ਗਿਰੋਹ ਨੂੰ ਹਥਿਆਰਾਂ ਅਤੇ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਡੀਐਸਪੀ ਨਾਭਾ ਮਨਦੀਪ ਕੌਰ ਚੀਮਾ ਵੱਲੋਂ ਆਪਣੇ ਦਫ਼ਤਰ ਵਿੱਚ ਰੱਖੀ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਥਾਣਾ ਕੋਤਵਾਲੀ ਪੁਲਿਸ ਦੇ ਇੰਚਾਰਜ ਇੰਸਪੈਕਟਰ ਸਰਬਜੀਤ ਸਿੰਘ ਚੀਮਾ ਨੂੰ ਮੁਖਬਰਾਂ ਤੋਂ ਮਿਲੀ ਜਾਣਕਾਰੀ ਦੇ ਆਧਾਰ ਤੇ ਨਾਭਾ ਦੇ ਬੱਸ ਸਟੈਂਡ ਨੇੜੇ ਅਚਾਨਕ ਰੇਡ ਕੀਤੀ ਗਈ, ਜਿਸ ਵਿੱਚ ਇਸ ਦੌਰਾਨ ਇੱਕ ਕਾਰ ਵਿੱਚ ਸਵਾਰ ਲਵਪ੍ਰੀਤ ਸਿੰਘ ਭਾਊ, ਰਾਜਦੀਪ ਸਿੰਘ ਭਾਊ, ਸੁਖਦਰਸ਼ਨ ਸਿੰਘ ਨੇ, ਜੋ ਤਿੰਨੇ ਆਪਸ ਵਿੱਚ ਭਾਈ ਹਨ, ਅਤੇ ਉਹਨਾਂ ਦੇ ਸਾਥੀ ਕਮਲਜੀਤ ਸਿੰਘ ਭਾਊ ਅਤੇ ਗੌਤਮ ਬਾਦਸ਼ਾਹ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸਨ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀਆਂ ਦਿਸ਼ਾ ਦੇ ਹੇਠ ਅਸੀਂ ਛੱਬੀ ਤਰੀਕ ਨੂੰ ਇੱਕ ਗਸ਼ਤ ਲਗਾਈ ਹੋਈ ਸੀ, ਤਾਂ ਬੱਸ ਸਟੈਂਡ ਦੇ ਕੋਲ ਅਸੀਂ ਗਸ਼ਤ ਨਾਕਾ ਲਗਾਇਆ ਹੋਇਆ ਸੀ। ਉਸ ਦੇ ਦੌਰਾਨ ਲਵਪ੍ਰੀਤ ਸਿੰਘ ਉਰਫ ਭਾਊ, ਜਿਹਦੀ ਅਸੀਂ ਅਰੈਸਟ ਪਾਈ ਆ, ਅਤੇ ਇਹ ਚਾਰ ਟੋਟਲ ਪੰਜ ਜਾਣੇ ਸੀ। ਮੌਕੇ ਤੋਂ ਜਿਹੜੇ ਇੱਕ ਜਣਾ ਸੀ ਜਿਹੜਾ ਉਹ ਉੱਥੋਂ ਫਰਾਰ ਹੋ ਗਿਆ ਮੌਕੇ ਤੋਂ। ਐਕਚੁਅਲੀ ਹਨੇਰਾ ਸੀ, ਹਨੇਰੇ ਦਾ ਫਾਇਦਾ ਚੱਕਦਾ ਹੋਇਆ ਉੱਥੋਂ ਫਰਾਰ ਹੋ ਗਿਆ। ਚਾਰ ਜਾਣੇ ਅਸੀਂ ਰਾਊਂਡ ਅਪ ਕੀਤੇ ਔਰ ਚਾਰਾਂ ਦੀ ਅਰੈਸਟ ਪਾ ਚੁੱਕੇ ਹਾਂ ਜੀ। ਔਰ ਚਾਰਾਂ ਦੇ ਉੱਪਰ ਜਿਹੜੇ ਪਹਿਲਾਂ ਸੀ ਮੁਕੱਦਮੇ ਆ, ਜਿਹੜਾ ਲਵਪ੍ਰੀਤ ਸਿੰਘ ਉਰਫ ਲਵਲੀ ਆ, ਉਹਦੇ ਉੱਪਰ ਪੰਜ ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਪੰਜਾਂ ਦੇ ਵਿੱਚੋਂ ਇਹਦੇ ਲਵਲੀ ਆ, ਇਹਦੇ ਉੱਪਰ ਤਿੰਨ ਸੌ ਤੇਈ ਦਾ ਹੈਗਾ ਆ, ਤਿੰਨ ਸੌ ਅੱਠ ਦਾ ਮੁਕੱਦਮਾ ਹੈਗਾ ਆ, ਤਿੰਨ ਸੌ ਦੋ, ਤਿੰਨ ਸੌ ਸੱਤ ਦਾ ਮੁਕੱਦਮਾ ਆ। ਇੱਕ ਜਿਹੜਾ ਤਿੰਨ ਸੌ ਸੱਤ ਦਾ ਮੁਕੱਦਮਾ, ਤਿੰਨ ਸੌ ਦੋ ਦਾ ਮੁਕੱਦਮਾ, ਇਹ ਸੰਗਰੂਰ ਦੇ ਵਿੱਚ ਇਹਨੇ ਵਾਰਦਾਤ ਕੀਤੀ ਸੀ ਅਤੇ ਉੱਥੇ ਮੁਕੱਦਮਾ ਦਰਜ ਹੋਇਆ ਸੀ। ਅਤੇ ਇਹ ਦਸ ਛੇ ਦੋ ਹਜ਼ਾਰ ਪੱਚੀ ਨੂੰ ਬੇਲ 'ਤੇ ਹੀ ਬਾਹਰ ਆਇਆ ਸੀ। ਉਸ ਤੋਂ ਬਾਅਦ ਇਹਨੇ ਜਿਹੜਾ ਸੀ ਗਸ਼ਤ ਲਗਾਈ ਹੋਈ ਸੀ, ਉਹਦੇ ਉੱਪਰ ਇਹਨੂੰ ਰਾਊਂਡ ਅਪ ਕੀਤਾ ਜੀ।
ਤੇ ਇਹ ਕਿਸੇ ਫਰਾਕ ਵਿੱਚ ਸੀ ਜਿਹੜਾ ਕਿਸੇ ਨੂੰ
ਕਿਸ ਕੰਮ ਨੂੰ ਇਕੱਠੇ ਹੋਏ ਸੀ ਜੀ? ਕੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ?
ਸਾਨੂੰ ਇਹਦੇ ਕੋਲ ਜਿਹੜਾ ਮੌਕੇ ਤੋਂ ਰਿਕਵਰੀ ਹੋਈ ਆ, ਉਹ ਇੱਕ ਪਿਸਟਲ ਜਿਹੜਾ ਆ ਉਹ ਰਿਕਵਰ ਹੋਇਆ ਜੀ। ਅਤੇ ਇਹਦੇ ਕੋਲ ਸਾਨੂੰ ਐਨ ਡੀ ਦਾ ਵੀ ਨਸ਼ੀਲੀਆਂ ਗੋਲੀਆਂ ਜਿਹੜੀਆਂ ਨਾਈਨ ਹੰਡਰਡ ਜਿਹੜੀਆਂ ਗੋਲੀਆਂ ਜਿਹੜੀਆਂ ਉਹ ਵੀ ਸਾਨੂੰ ਰਿਕਵਰ ਹੋਈਆਂ ਆ। ਪਲੱਸ ਸਾਨੂੰ ਇਹਦੇ ਕੋਲ ਇੱਕ ਦਾਤਰ ਲੋਹੇ ਦੇ ਤਿੰਨ ਦਾਤਰ ਜਿਹੜੇ ਆ ਉਹ ਰਿਕਵਰ ਹੋਏ ਆ। ਇੱਕ ਇਹਨਾਂ ਦੇ ਕੋਲ ਗੱਡੀ ਸੀ, ਗੱਡੀ ਦੀ ਜਦੋਂ ਅਸੀਂ ਸਰਚ ਕੀਤੀ ਤਾਂ ਗੱਡੀ ਦੇ ਵਿੱਚ ਦਾਤਰ, ਪਿਸਟਲ ਅਤੇ ਇੱਕ ਦੋ ਚਾਕੂ ਸੀ ਅਤੇ ਇੱਕ ਲੋਹੇ ਦੀ ਪਾਈਪ ਸੀ ਜਿਹਦੇ ਉੱਪਰ ਮੋਟਰਸਾਈਕਲ ਦੀ ਗਰਾਰੀ ਵਗੈਰਾ ਵੀ ਲੱਗੀ ਹੋਈ ਸੀ। ਇਹ ਮੌਕੇ ਤੋਂ ਸਾਨੂੰ ਜਦੋਂ ਸਰਚ ਕੀਤਾ ਤਾਂ ਇਹ ਸਾਰਾ ਕੁਛ ਰਿਕਵਰ ਹੋਇਆ।
ਮੈਡਮ, ਕਿਸ ਤਰ੍ਹਾਂ ਇਹ ਆਪਣੇ ਅ, ਜਿਹੜੀ ਅ, ਵਾਰਦਾਤ ਨੂੰ ਅੰਜਾਮ ਦਿੰਦੇ ਨੇ? ਇਸ ਤੋਂ ਪਹਿਲਾਂ ਵੀ ਕੋਈ ਅ, ਕਿਸ ਕਿਸ ਤਰ੍ਹਾਂ ਅੰਜਾਮ ਦੇ ਰਹੇ ਨੇ ਇਕੱਠੇ ਹੋ ਕੇ ਰਲ ਕੇ ਸਾਰੇ?
ਐਕਚੁਅਲੀ ਇਹ ਇੱਕ ਇੱਥੇ ਨਾ ਗੈਂਗ ਦੀ ਤਰ੍ਹਾਂ ਇੱਥੇ ਕੰਮ ਕਰ ਰਹੇ ਸੀ ਅਤੇ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ, ਇਹਨਾਂ 'ਤੇ ਤਿੰਨ ਸੌ ਦੋ ਦਾ, ਤਿੰਨ ਸੌ ਸੱਤ ਦੀਆਂ ਐਫ ਆਈ ਆਰ ਪਹਿਲਾਂ ਵੀ ਦਰਜ ਹੈਗੀਆਂ ਆ। ਅਤੇ ਅਸੀਂ ਮੈਨੂੰ ਲੱਗਦਾ ਇਹ ਅਸ- ਕਿਸੇ ਨਾ ਕਿਸੇ ਵਾਰਦਾਤ ਨੂੰ ਅਜਾ ਅੰਜਾਮ ਦੇਣਾ ਚਾਹੁੰਦੇ ਸੀ, ਜਿਹਨੂੰ ਅਸੀਂ ਦੌਰਾਨੇ ਗਸ਼ਤ ਜਿਹੜਾ ਅਸੀਂ ਕੰਟਰੋਲ ਕਰ ਲਿਆ।
ਇਹ ਪਿ
ਉਮਰਾਂ ਕਿੰਨੀਆਂ ਕਿੰਨੀਆਂ ਕੁ ਜੀ ਇਹਨਾਂ ਦੀਆਂ ਮੁੰਡਿਆਂ ਦੀਆਂ?
ਇਹ ਜਿਹੜੇ ਚਾਰ ਜਾਣੇ ਜਿਹੜੇ ਅਸੀਂ ਰਾਊਂਡ ਅਪ ਕੀਤੇ, ਇਹਨਾਂ ਦੀ ਜ਼ਿਆਦਾ ਉਮਰ ਨਹੀਂ ਹੈਗੀ, ਤੇਈ ਸਾਲ, ਚੌਵੀ ਸਾਲ, ਪੱਚੀ ਸਾਲ, ਇੰਨੀ ਕੁ ਇਹਨਾਂ ਦੀ ਉਮਰ ਹੈ ਜੀ।
ਇਹ ਪਿਸਟਲ ਕਿੱਥੋਂ
ਇਹ ਸਾਰੇ ਦੋਸਤ ਨੇ ਜਾਂ ਕਿਸ ਤਰ੍ਹਾਂ?
ਇਹਨਾਂ ਦੇ ਆਪਸ 'ਚ ਕੀ ਰਿਲੇਸ਼ਨ ਨੇ ਮੈਡਮ ਚਾਰਾਂ ਦੇ?
ਆਪਸ 'ਚ ਇੱਕੋ ਹੀ ਕਲੋਨੀ ਦੇ ਆ ਸਾਰੇ, ਇੱਕੋ ਹੀ ਮੁਹੱਲੇ 'ਚ ਰਹਿੰਦੇ ਆ ਅਤੇ ਇਕੱਠੇ ਹੀ ਰਹਿ ਕੇ ਕੰਮ ਕਰਦੇ ਆ ਸਾਰੇ।
ਇਹ ਪਿਸਟਲ ਕਿੱਥੋਂ ਲਿਆਂਦਾ ਸੀ, ਕੋਈ ਵੈਰੀਫਾਈ ਹੋਇਆ?
ਉਹ ਹਜੇ ਜੀ ਇੱਕ ਤਫਤੀਸ਼ ਦਾ ਪਾਰਟ ਆ, ਉਹ ਅਸੀਂ ਰਿਮਾਂਡ ਲੈ ਕੇ ਤੋਂ ਤਫਤੀਸ਼ ਦੇ ਵਿੱਚ ਅਸੀਂ ਪੁੱਛਗਿੱਛ 'ਤੇ ਸਾਹਮਣੇ ਆਊਗਾ।
ਮੈਡਮ, ਨਸ਼ਿਆਂ ਨੂੰ ਰੋਕ ਅ, ਰੋਕਥਾਮ ਲਈ ਅ, ਨਾਭਾ ਪੁਲਿਸ ਹੋਰ ਕੀ ਕਰ ਰਹੀ ਹੈ, ਜਿਸ ਇਸ ਤੋਂ ਇਲਾਵਾ ਵੀ ਕਾ- ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹੂੰ ਹੂੰ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਰੋਟੀ ਛੰਨਾ ਪਿੰਡ ਕਾਫੀ ਬਦਨਾਮ ਸੀ ਅਤੇ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਬਿਲਕੁਲ ਉੱਥੇ ਸਾਫ਼ ਆ। ਈਵਨ ਕਿ ਉੱਥੋਂ ਦੇ ਜਿਹੜੇ ਸਰਪੰਚ ਸੀ, ਉਹ ਵੀ ਇੱਥੇ ਆ ਕੇ ਗਏ ਆ, ਮੈਨੂੰ ਆਨਰ ਵੀ ਕਰਕੇ ਗਏ ਆ, ਐਸ ਐਚ ਓ ਨੂੰ ਆਨਰ ਕਰਕੇ ਗਏ ਆ ਕਿ ਸਾਡੇ ਪਿੰਡ ਦੇ ਵਿੱਚੋਂ ਬਿਲਕੁਲ ਜਿਹੜਾ ਨਸ਼ਾ ਜਿਹੜਾ ਆ ਸੌ ਪਰਸੈਂਟ ਜਿਹੜਾ ਕਲੀਅਰ ਹੋ ਚੁੱਕਾ ਆ। ਪਲੱਸ ਅਸੀਂ ਹਰ ਰੋਜ਼ ਜਿਹੜੀਆਂ ਅਸੀਂ ਰੇਡਸ ਕਰ ਰਹੇ ਹਾਂ, ਗਸ਼ਤ ਲਗਾਉਂਦੇ ਹਾਂ, ਨਾਕੇ ਲਗਾਉਂਦੇ ਹਾਂ, ਚੈਕਿੰਗ ਚੱਲ ਰਹੀਆਂ ਆ। ਜਿਹੜੇ ਸਪਲਾਇਰ ਹੈਗੇ ਆ ਜਾਂ ਪੈਡਲਰ ਹੈਗੇ ਆ, ਉਹਨਾਂ ਦੇ ਉੱਪਰ ਰੇਡਸ ਚੱਲ ਰਹੀਆਂ ਆ। ਅਤੇ ਇਹ ਜਿਹੜੇ ਨਸ਼ੇ ਦੇ ਉੱਪਰ ਜਿਹੜੀ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੋਈ ਆ ਅਤੇ ਉਹਨੂੰ ਅਸੀਂ ਮਤਲਬ ਪੂਰਾ ਜਿਵੇਂ ਸਾਨੂੰ ਉੱਪਰੋਂ ਸੀਨੀਅਰ ਆਫ ਆਫਿਸਰਾਂ ਦੀ ਹਦਾਇਤਾਂ ਹੁੰਦੀਆਂ ਆ, ਉਹਦੇ ਤਹਿਤ ਅਸੀਂ ਸਾਰਾ ਜੇ ਕਾਰਵਾਈ ਕਰ ਰਹੇ ਹਾਂ।
ਮੈਡਮ, ਜਿਹੜੇ ਰੈਸਟੋਰੈਂਟ ਕਾਫੀ ਸ਼ਰਾਬ ਪੋਸ ਰਹੇ ਨੇ, ਨਸ਼ਾ ਵੇਚ ਰਹੇ, ਨਸ਼ੇ ਤੇ ਨ- ਅਮ, ਲੋਕ ਉੱਥੇ ਪਹੁੰਚ ਰਹੇ ਨੇ, ਲੱਗਦਾ ਕੋਈ ਜਿਹੜੇ ਰੈਸਟੋਰੈਂਟ ਗਲਤ ਕਰ ਰਹੇ ਨੇ, ਪੁਲਿਸ ਉਹਨਾਂ ਖਿਲਾਫ ਵੀ ਕਾਰਵਾਈ ਕਰਨੀ ਚਾਹੀਦੀ ਹੈ?
ਜ਼ਰੂਰ ਕਰਨੀ ਚਾਹੀਦੀ ਹੈ ਜੀ ਅਤੇ ਉਹ ਕਰ ਵੀ ਰਹੇ ਹਾਂ ਅਸੀਂ। ਹਾਂਜੀ।
ਨੌਜਵਾਨੀ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ, ਜਿਵੇਂ ਛੋਟੀ ਉਮਰ ਦੇ ਜਿਹੜੇ ਕਰ ਰਹੇ ਨੇ ਕ੍ਰਾਈਮ?
ਆਪਾਂ ਦੇਖ ਹੀ ਰਹੇ ਹਾਂ, ਜਿਵੇਂ ਕਿ ਅੱਜ ਅਸੀਂ ਜਿਹੜੇ ਇਹ ਚਾਰ ਬੰਦੇ ਰਾਊਂਡ ਅਪ ਕੀਤੇ ਆ, ਇਹਨਾਂ ਦੀ ਉਮਰ ਹਜੇ ਬਹੁਤ ਛੋਟੀ ਆ, ਤੇਈ ਸਾਲ ਤੋਂ ਲੈ ਕੇ ਪੱਚੀ ਸਾਲ ਦੇ ਵਿੱਚ ਵਿੱਚ ਹੈਗੇ ਆ। ਜੇ ਹੁਣ ਤੋਂ ਹੀ ਇਸ ਕੰਮ ਦੇ ਵਿੱਚ ਜੇ ਪੈਂਦੇ ਆ, ਇਹਨਾਂ 'ਤੇ ਨਹੀਂ ਠੱਲ੍ਹ ਪਾਈ ਜਾਂਦੀ, ਤਾਂ ਇਹ ਅੱਗੇ ਜਾ ਕੇ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇ ਸਕਦੇ ਆ। ਅਤੇ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦਊਂਗੀ ਵੀ ਕੋਈ ਚੰਗਾ ਕੰਮ ਕਰੋ ਜਿਹਦੇ ਨਾਲ ਤੁਹਾਡੇ ਪੇਰੈਂਟਸ ਦਾ ਜਾਂ ਤੁਹਾਡੇ ਪੰਜਾਬ ਦਾ ਨਾਮ ਰੋਸ਼ਨ ਹੋਣ। ਇਹੋ ਜਿਹੇ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ, ਮਾੜੇ ਕੰਮਾਂ ਦਾ ਮਾੜਾ ਹੀ ਨਤੀਜਾ ਜਿਹੜਾ ਕਿ ਅੱਜ ਇਹਨਾਂ ਨੂੰ ਭੁਗਤਣਾ ਪੈ ਰਿਹਾ ਹੈ।
Punjab B N N C C Ludhiana ਨੇ ਰਿਮਟ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਵਿੱਚ ਚੱਲ ਰਹੇ C A T C ਪਚਵੰਜਾ ਦੌਰਾਨ ਫਾਰਮਰ ਐਗਰੀ ਮਾਰਟ ਮੁਸ਼ਕਾਬਾਦ ਦੇ ਕੁੱਲ ਪਚਵੰਜਾ ਕੈਂਡੀਡੇਟਾਂ ਦੇ ਦੌਰੇ ਦਾ ਆਯੋਜਨ ਕੀਤਾ। ਇਸ ਦੌਰੇ ਦਾ ਉਦੇਸ਼ ਆਧੁਨਿਕ ਖੇਤੀਬਾੜੀ ਅਭਿਆਸਾਂ ਨੂੰ ਸਮਝਣਾ, ਕਿਸਾਨਾਂ ਨਾਲ ਗੱਲਬਾਤ ਕਰਨਾ ਤੇ ਨਵੀਨਤਮ ਖੇਤੀਬਾੜੀ ਟੈਕਨੋਲੋਜੀਆਂ ਬਾਰੇ ਜਾਣਨਾ ਸੀ। ਮਾਰਟ ਦੇ ਪ੍ਰਬੰਧਨ ਅਤੇ ਸਟਾਫ ਦੁਆਰਾ ਕੈਂਡੀਡੇਟਾਂ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ ਤੇ ਉਹਨਾਂ ਨੂੰ ਮਾਰਟ ਦੇ ਸੰਚਾਲਨ ਬਾਰੇ ਵਿਸਤ੍ਰਿਤ ਜਾਣਕਾਰੀ ਦਿੱਤੀ ਗਈ, ਜਿਸ ਵਿੱਚ ਸਥਾਨਕ ਕਿਸਾਨਾਂ ਦੀ ਸਹਾਇਤਾ ਕਰਨ ਅਤੇ ਟਿਕਾਊ ਖੇਤੀਬਾੜੀ ਅਭਿਆਸਾਂ ਨੂੰ ਉਤਸ਼ਾਹਿਤ ਕਰਨ ਵਿੱਚ ਇਸ ਦੀ ਭੂਮਿਕਾ ਸ਼ਾਮਿਲ ਹੈ।
ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੋਤ ਸਿੰਘ ਹੈ ਸਰ।
ਅੱਜ ਤੁਸੀਂ ਇੱਥੇ ਆਏ ਹੋ ਸੁਖਦੇਵ ਆਰਗੈਨਿਕ ਫਾਰਮ ਤੇ, ਆ ਕੀ ਕੁਝ ਤੁਹਾਨੂੰ ਸਿੱਖਣ ਨੂੰ ਮਿਲਿਆ?
ਸਰ, ਸਾਨੂੰ ਇੱਥੇ ਮਤਲਬ ਕਿ ਐਗਰੀਕਲਚਰ ਬਾਰੇ ਸਿੱਖਣ ਨੂੰ ਮਿਲਿਆ ਹੈ ਕਿ ਅਸੀਂ ਆਪਣੀ ਜਿਹੜੀ ਆ ਇੱਕ ਏਕੜ ਜ਼ਮੀਨ ਹੁੰਦੀ ਆ, ਉਹਦੇ ਵਿੱਚ ਆਪਾਂ ਕਿਵੇਂ ਉਪਜਾਊ ਮਤਲਬ ਕਿ ਫਸਲ ਉਗਾ ਸਕਦੇ ਹਾਂ। ਅਤੇ ਮਤਲਬ ਕਿ ਆਪਾਂ ਇੱਥੇ ਸਿ ਜਿਵੇਂ ਕਿ ਸਿੱਖਦੇ ਹਾਂ ਕਿ ਆਪਾਂ ਜਿਹੜੀ ਫਸਲ ਹੈ ਉਹਨੂੰ ਆਪਣੇ ਉਪਜਾਊ ਸ਼ਕਤੀ ਕਿਵੇਂ ਵਧਾ ਸਕਦੇ ਹਾਂ ਉਸਦੀ, ਠੀਕ ਹੈ। ਅਤੇ ਆਪਾਂ ਜਿਵੇਂ ਕਿ ਆਪਣੇ ਬੂਟੇ ਜ਼ਿਆਦਾਤਰ ਬੂਟਿਆਂ ਨੂੰ ਕਿਵੇਂ ਪਾਣੀ ਦੇ ਸਕਦੇ ਹਾਂ ਜਾਂ ਉਹਦੇ ਬਾਰੇ ਸਾਨੂੰ ਸਾਰਾ ਡਿਜ਼ਰਵ ਕੀਤਾ ਗਿਆ ਹੈ।
ਕਿੰਨੇ ਬੱਚਿਆਂ ਨੇ ਅੱਜ ਪਾਰਟੀਸਪੇਟ ਕੀਤਾ?
ਸਾਡੇ N C C cadet thirty five cadets ਨੇ ਪਾਰਟੀਸਪੇਟ ਕੀਤਾ।
ਅਹ ਬੇਟਾ, ਤੁਸੀਂ ਕੀ ਬਣਨਾ ਚਾਹੁੰਦੇ ਹੋ? ਤੁਹਾਡਾ ਏਮ ਕੀ ਹੈ?
ਸਰ, ਮੇਰਾ ਏਮ ਤੋਂ ਮਤਲਬ ਕਿ ਆਰਮੀ ਮੈਂ।
ਅਸੀਂ ਦਰਅਸਲ ਬੇਸਿਕਲੀ ਅਸੀਂ ਆਏ ਹਾਂ ਲੁਧਿਆਣਾ ਲੁਧਿਆਣਾ ਗਰੁੱਪ ਐਨਸੀਸੀ ਦੀ ਤਰਫੋਂ ਉੱਨੀ ਪੰਜਾਬ ਬਟਾਲੀਅਨ ਦੇ ਕੈਡਿਟਸ ਨਾਲ ਲੈ ਕੇ। ਅ, ਮੈਂ ਕਮਾਂਡਿੰਗ ਅਫਸਰ ਉੱਨੀ ਪੰਜਾਬ ਬਟਾਲੀਅਨ। ਅ, ਆਪਣੇ ਅ, ਅੱਜ ਦਾ ਦਿਨ ਬੇਸਿਕਲੀ ਪੂਰੇ ਦੇਸ਼ ਵਿੱਚ ਉਦਯਮ ਦਿਵਸ ਕਰਕੇ ਮਨਾਇਆ ਜਾਂਦਾ ਹੈ, ਜਿਹਦੇ ਅੰਤਰਗਤ ਸਕਿੱਲ ਡਿਵੈਲਪਮੈਂਟ ਇੱਕ ਬੇਸਿਕ ਨਿਰਦੇਸ਼ ਸਾਨੂੰ ਮਿਲਣਾ ਹੈ, ਠੀਕ ਹੈ, ਅ, ਕਾ- ਆਪਣਾ ਸੈਂਟਰਲ ਗਵਰਨਮੈਂਟ ਵੱਲੋਂ ਵੀ, ਸਟੇਟ ਗਵਰਨਮੈਂਟ ਵੱਲੋਂ ਵੀ ਤੇ ਆਪਣੇ ਐਨਸੀਸੀ ਹੈੱਡਕੁਆਟਰ ਡੀਜੀ ਐਨਸੀਸੀ ਜਿਹੜਾ ਦਿੱਲੀ ਹੈ, ਉਹਦੇ ਵੱਲੋਂ ਵੀ ਕਿ ਇੱਕ ਐਨਸੀਸੀ ਕੈਡਿਟ ਨੂੰ ਮਿਲਟਰੀ ਟ੍ਰੇਨਿੰਗ ਦੇ ਇਲਾਵਾ ਲਾਈਫ ਦੀ ਵੱਖਰੀ ਵੱਖਰੀ ਫੀਲਡ ਵਿੱਚ ਅੱਗੇ ਵਧਣ ਦਾ ਮੌਕਾ ਵੀ ਦੇਣਾ ਤੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਸਿਖਾਉਣਾ, ਉਹ ਵੀ ਇੱਕ ਸਾਡੀ ਇੱਕ ਡਿਊਟੀ ਹੈ। ਤੇ ਇਹਦੇ ਕਰਕੇ ਅ, ਅਸੀਂ ਅੱਜ ਦਾ ਦਿਨ ਚੁਣਿਆ ਤਾਂ ਕਿ ਅਸੀਂ ਇੱਥੇ ਫਾਰਮ ਐਗਰੀ ਆਰਟ ਆ ਕੇ ਅ, ਆਪਣੇ ਕੈਡਿਟਸ ਨੂੰ ਇਹ ਦੱਸ ਸਕੀਏ ਕਿ ਤੁਸੀਂ ਬਿਲਕੁਲ ਇੱਕ ਲੋਅਰ ਲੈਵਲ ਤੋਂ ਸ਼ੁਰੂ ਕਰਕੇ ਕਿਸ ਪ੍ਰਕਾਰ ਅ, ਆਪਣੀ ਪੂਰੀ ਲਾਈਫ ਜਿਹੜੀ ਹੈ ਤੁਸੀਂ ਫਾਰਮਿੰਗ ਕਰਕੇ, ਆਰਗੈਨਿਕ ਫਾਰਮਿੰਗ ਕਰਕੇ ਸਮਾਜ ਦੇ ਨਾਲ ਨਾਲ ਆਪਣੀ ਵੀ ਤੁਸੀਂ ਕਮਾਈ ਕਰ ਸਕਦੇ ਹੋ।
ਲੈਫਟੀਨੈਂਟ ਤਨਵੀਰ ਸਿੰਘ, ਐਨਸੀਸੀ ਅਫਸਰ, ਉੱਨੀ ਪੰਜਾਬ ਬਟਾਲੀਅਨ ਐਨਸੀਸੀ ਲੁਧਿਆਣਾ।
ਕੀ ਪ੍ਰੋਗਰਾਮ ਸੀਗਾ ਜੀ ਅੱਜ?
ਸਰ, ਐਕਚੁਅਲੀ ਸਾਡਾ ਸੀਏਟੀਸੀ ਐਨੂਅਲ ਟ੍ਰੇਨਿੰਗ ਕੈਂਪ ਲੱਗਿਆ ਹੋਇਆ ਜੋ ਉੱਨੀ ਪੰਜਾਬ ਬਟਾਲੀਅਨ ਲੁਧਿਆਣਾ ਗਰੁੱਪ ਦੇ ਅੰਡਰ ਲੱਗਦਾ ਹੈ। ਉਸ ਦੇ ਤਹਿਤ ਜਿਵੇਂ ਕਿ ਸਾਡਾ ਐਨਸੀਸੀ ਦਾ ਜੋ ਮੇਨ ਏਮ ਹੈ, ਉਹ ਬੱਚਿਆਂ ਨੂੰ ਮੋਟੀਵੇਟਡ ਅਤੇ ਟ੍ਰੇਨਡ ਕਰਨਾ ਹੈ ਤਾਂ ਕਿ ਇਹੋ ਜਿਹੀ ਯੂਥ ਫੋਰਸ ਅਵੇਲੇਬਲ ਹੋ ਜਾਵੇ ਜਿਹੜੀ ਕਿ ਆਰਮੀ ਦੇ ਵਿੱਚ ਜਾ ਕੇ ਤਾਂ ਆਪਣੇ ਦੇਸ਼ ਦੀ ਸੇਵਾ ਕਰੇ ਹੀ ਕਰੇ, ਨਾਲ ਦੀ ਨਾਲ ਹੋਰ ਵੱਖ-ਵੱਖ ਜਿੰਨੇ ਵੀ, ਜਿਵੇਂ ਹੁਣ ਆਪਣੀ ਆਹ, ਅ, ਲੜਾਈ ਲੱਗੀ ਸੀ, ਆਪਣੀ ਜੰਗ ਲੱਗੀ ਸੀ, ਉਹਦੇ ਵਿੱਚ ਵੀ ਅਸੀਂ ਐਨਸੀਸੀ ਕੈਡੇਟ ਨੂੰ ਥੋੜ੍ਹੀ ਜਿਹੀ ਹੋਰ ਟ੍ਰੇਨਿੰਗ ਦੇ ਕੇ ਜੇ ਕੋਈ ਆਪਦਾ ਆ ਜਾਂਦੀ, ਉਹਦੇ ਵਿੱਚ ਉਹ ਦੇਸ਼ ਦੀ ਸੇਵਾ ਦੇ ਲਈ ਹਾਜ਼ਰ ਹੁੰਦੇ। ਉਸ ਦੇ ਤਹਿਤ ਹੀ ਅੱਜ ਇਸ ਫਾਰਮ ਦੇ ਵਿੱਚ, ਐਗਰੀਟੈਕ ਐਗਰੀਮਾਰਟ ਦੇ ਵਿੱਚ ਉਹਨਾਂ ਨੂੰ ਵਿਜ਼ਿਟ ਕਰਵਾਈ ਗਈ ਹੈ, ਜਿਸ ਦੇ ਤਹਿਤ ਜਿਵੇਂ ਕਿ ਅੱਜ ਕੱਲ੍ਹ ਰੁਝਾਨ ਬਣਿਆ ਹੋਇਆ ਹੈ ਕਿ ਬੱਚੇ ਪੜ੍ਹਾਈ ਕਰਦੇ ਨੇ ਤੇ ਕੈਨੇਡਾ ਚਲੇ ਜਾਂਦੇ ਨੇ, ਤਾਂ ਉਹਨਾਂ ਨੂੰ ਇੱਕ ਇਹ ਮੋਟੀਵੇਸ਼ਨ ਦਿੱਤੀ ਗਈ ਹੈ ਅੱਜ ਉਦਮ ਦਿਵਸ ਦੇ ਉੱਤੇ ਹੀ ਕਿ ਬਈ ਉਹ ਆਪਣੇ ਹੀ ਪੰਜਾਬ, ਆਪਣੀ ਧਰਤੀ ਦੇ ਉੱਤੇ ਹੀ ਰਹਿ ਕੇ, ਆਪਣੇ ਦੇਸ਼ ਦੇ ਵਿੱਚ ਹੀ ਰਹਿ ਕੇ ਵੀ ਕਿਵੇਂ ਸਫਲਤਾ ਦੀਆਂ ਪੁਲਾਂਘਾਂ ਪੱਟ ਸਕਦੇ ਹਨ ਅਤੇ ਆਪਣਾ, ਆਪਣੇ ਦੇਸ਼ ਦਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਸਕਦੇ ਹਨ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।